ਰਾਤ ਕਿੱਥੇ ਸੀ ਤੂੰ?
ਉਹ ਦੋਸਤ ਦੇ ਘਰੇ ਗਿਆ ਸੀ।
ਦਵਾਂ ਰੋਟੀ ਤੈਨੂੰ ਵੀ?
ਨਹੀਂ, ਅੱਜ ਮੈਂ ਤੇਰੇ ਹੱਥਾਂ ਦੀ ਰੋਟੀ ਨਹੀਂ ਖਾਣੀ।
ਕੀ ਮਤਲਬ?
ਅੱਜ ਮੈਂ ਆਪਣੀ ਮਾਮੀ ਦੇ ਹੱਥਾਂ ਦੀ ਰੋਟੀ ਖਾਣੀ ਹੈ।
ਕੀ ਬੋਲੀ ਜਾਨਾ ਪਿਆ ਤੂੰ?
ਮਾਂ, ਮੈਂ ਸੱਚ ਕਹਿ ਰਿਹਾ। ਤੁਹਾਨੂੰ ਤੇ ਹਮੇਸ਼ਾ ਲੱਗਦਾ ਕਿ ਮੈਂ ਮਾਮੇ ਨੂੰ ਨਫ਼ਰਤ ਕਰਦਾ, ਪਰ ਐਦਾਂ ਦੀ ਗੱਲ ਨਹੀਂ ਆ। ਮੈਂ ਗੁੱਸੇ ਵਾਲਾ ਜ਼ਰੂਰ ਆ, ਪਰ ਦਿਲ ਦਾ ਭੈੜਾ ਵੀ ਨਹੀਂ ਆ। ਉਹ ਤਾਂ ਬਾਪੂ ਕਰਕੇ ਮੈਂ ਉਹਨਾਂ ਨੂੰ ਪਸੰਦ ਨਹੀਂ ਕਰਦਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਉਹਨੂੰ ਮੁਸ਼ਕਿਲ ਵਿੱਚ ਦੇਖ ਸਕਦਾ।
ਮੁਸ਼ਕਿਲ? ਕੀ ਹੋਇਆ ਮੇਰੇ ਵੀਰ ਨੂੰ?
ਅ ਹੋਇਆ ਤੇ ਕੁਝ ਨਹੀਂ, ਪਰ ਜੇ ਅਸੀਂ ਟਾਈਮ ਤੇ ਨਾ ਪਹੁੰਚੇ ਤੇ ਹੋ ਸਕਦਾ।
ਹੈਂ? ਕੀ ਬੁਝਾਰਤਾਂ ਪਾਈ ਜਾਂਦਾ, ਖੁੱਲ ਕੇ ਗੱਲ ਦੱਸ।
ਧਿਆਨ ਨਾਲ ਮੇਰੀ ਗੱਲ ਸੁਣ। ਤੈਨੂੰ ਤੇ ਪਤਾ ਹੀ ਹੈ ਕਿ ਮਾਮੇ ਦਾ ਘਰ ਤੇ ਜ਼ਮੀਨ ਦੋਨੋਂ ਉੱਚੇ ਪਿੰਡ ਵਾਲੀ ਸ਼ਾਹਣੀ ਕੋਲ ਗਿਰਵੀ ਆ, ਤੇ ਉਹਦਾ ਪੁੱਤਰ ਜੱਗੂ, ਉਹ ਚਾਹੁੰਦਾ ਹੈ ਕਿ ਅਸੀਂ ਉਹਦਾ ਵਿਆਹ ਰਾਵੀ ਦੇ ਨਾਲ ਕਰ ਦਈਏ। ਬੇਬੇ, ਹੁਣ ਤੂੰ ਹੀ ਦੱਸ, ਜੇ ਮਾਮਾ ਉਸ ਰਿਸ਼ਤੇ ਨੂੰ ਹਾਂ ਕਰ ਦੇਵੇ ਤੇ ਉਹਦਾ ਘਰ ਤੇ ਜ਼ਮੀਨ ਦੋਨੋਂ ਬਚ ਜਾਣਗੇ। ਰਾਵੀ ਵੀ ਹੁਣ ਵੱਡੀ ਹੋ ਗਈ ਆ। ਤੂੰ ਸੋਚ, ਜਵਾਨ ਕੁੜੀ ਨੂੰ ਲੈ ਕੇ ਮਾਮਾ ਕਿੱਥੇ ਦੁਖੀ ਹੁੰਦਾ ਫਿਰੇਗਾ। ਬਾਪੂ ਕਰਕੇ ਅਸੀਂ ਉਹਨਾਂ ਨੂੰ ਆਪਣੇ ਘਰ ਵੀ ਨਹੀਂ ਲਿਆ ਸਕਦੇ। ਨਾਲੇ ਮੈਨੂੰ ਤਾਂ ਇਹ ਵੀ ਡਰ ਲੱਗਦਾ, ਘਰ ਤੇ ਜ਼ਮੀਨ ਜਾਣ ਦੇ ਸਦਮੇ ਨਾਲ ਕਿਤੇ ਮਾਮਾ ਮਰ ਮੁਰ ਨਾ ਜਾਵੇ।
ਵੇ ਸ਼ੁਭ ਸ਼ੁਭ ਬੋਲ, ਜੋ ਮੂੰਹ ਚ ਆਉਂਦਾ ਉਹੀ ਬੋਲੀ ਜਾਂਦਾ। ਚੱਲ ਪੁੱਤ, ਅਸੀਂ ਤੇਰੇ ਮਾਮੇ ਵੱਲ ਚੱਲਦੇ ਆਂ ਫਟਾਫਟ।
ਹਾਂਜੀ।
ਹੈਂ? ਪਰ ਜੇ ਤੇਰੇ ਬਾਪੂ ਨੂੰ ਪਤਾ ਲੱਗ ਗਿਆ ਫੇਰ?
ਤੇ ਉਹਨਾਂ ਨੂੰ ਦੱਸੇਗਾ ਕੌਣ? ਮੈਂ ਤੇ ਤੁਹਾਡੇ ਨਾਲ ਹੀ ਜਾ ਰਿਹਾ।
ਚੱਲ ਪੁੱਤ, ਫਿਰ ਚੱਲਦੇ ਆਂ।
ਰੋਟੀ ਖਾ ਲਓ ਰਾਵੀ ਦੇ ਬਾਪੂ।
ਮੈਨੂੰ ਭੁੱਖ ਨਹੀਂ ਹੈ।
ਇਸ ਤਰ੍ਹਾਂ ਕਿਉਂ ਕਰਦੇ ਹੋ? ਤੁਸੀਂ ਕੱਲ ਵੀ ਕੁਝ ਨਹੀਂ ਖਾਧਾ। ਤੁਹਾਡੇ ਕਰਕੇ ਰਾਵੀ ਵੀ ਭੁੱਖੀ ਬੈਠੀ ਹੈ।
ਤੂੰ ਰੋਟੀ ਕਿਉਂ ਨਹੀਂ ਖਾਧੀ?
ਪਹਿਲਾਂ ਤੂੰ ਦੱਸ, ਤੂੰ ਖਾਧੀ ਹੈ?
ਤੈਨੂੰ ਵੇਖ ਕੇ ਹੀ ਮੇਰੀ ਭੁੱਖ ਮਿਟ ਜਾਂਦੀ ਹੈ।
ਤੇ ਜੇ ਫਿਰ ਇਹੀ ਗੱਲ ਹੈ ਨਾ ਬਾਪੂ, ਤੇ ਅੱਜ ਮੈਨੂੰ ਜੀ ਭਰ ਕੇ ਵੇਖ ਲੈ, ਕਿਉਂਕਿ ਹੁਣ ਤਾਂ ਤੇਰੀ ਰਾਵੀ ਨੇ ਪਰਾਈ ਹੋ ਜਾਣਾ ਹੈ।
ਨਹੀਂ ਰਾਵੀ, ਮੈਂ ਉੱਥੇ ਤੇਰਾ ਰਿਸ਼ਤਾ ਨਹੀਂ ਹੋਣ ਦਿਆਂਗਾ।
ਪਰ ਬਾਪੂ, ਜੇ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਫਿਰ ਤੂੰ ਕਿਉਂ ਜਿੱਦ ਲਾਈ ਬੈਠਾ ਹੈ? ਹਾਂ ਕਰਦੇ ਰਿਸ਼ਤੇ ਲਈ ਮੈਂ ਖੁਸ਼ ਹਾਂ।
ਨਹੀਂ ਰਾਵੀ,
ਅਸੀਂ ਇੱਕ ਨਾ ਇੱਕ ਦਿਨ ਤਾਂ ਰਾਵੀ ਦਾ ਵਿਆਹ ਕਰਨਾ ਹੀ ਸੀ ਨਾ ਰਾਵੀ ਦੇ ਬਾਪੂ।
ਤੂੰ ਹੀ ਕਹਿੰਦਾ ਸੀ ਨਾ ਬਾਪੂ ਕਿ ਕੁੜੀਆਂ ਦਾ ਅਸਲੀ ਘਰ ਉਹਨਾਂ ਦਾ ਸਸੁਰਾਲ ਹੁੰਦਾ ਹੈ। ਆਪਣੇ ਘਰ 'ਚ ਤਾਂ ਉਹ ਸਿਰਫ ਮਹਿਮਾਨ ਹੁੰਦੀਆਂ ਨੇ। ਤੇ ਫਿਰ ਇਹ ਸਾਰੀ ਗੱਲਾਂ ਕਹਿਣ ਤੋਂ ਬਾਅਦ, ਮੈਨੂੰ ਸਮਝਾਉਣ ਤੋਂ ਬਾਅਦ ਹੁਣ ਤੈਨੂੰ ਕੀ ਹੋ ਗਿਆ? ਏਦਾਂ ਨਾ ਕਰ ਬਾਪੂ, ਮੈਂ ਇਸ ਰਿਸ਼ਤੇ ਤੋਂ ਬਹੁਤ ਖੁਸ਼ ਹਾਂ, ਤੂੰ ਵੀ ਖੁਸ਼ ਰਹਿ।
ਤੈਨੂੰ ਪਤਾ ਹੈ ਰਾਵੀ, ਮੇਰੇ ਬਾਪੂ ਨੇ ਮੇਰਾ ਨਾਂ ਰੰਗੂ ਕਿਉਂ ਰੱਖਿਆ ਸੀ? ਕਿਉਂਕਿ ਨਿੱਕੇ ਹੁੰਦਿਆਂ ਮੈਂ ਰੰਗਾਂ ਨਾਲ ਖੇਡਦਾ ਹੁੰਦਾ ਸੀ, ਜਿਵੇਂ ਤੂੰ ਖੇਡਦੀ ਹੈ। ਫਿਰ ਰੰਗਾਂ ਨਾਲ ਖੇਡਦੇ ਖੇਡਦੇ ਮੈਂ ਰੰਗਾਂ ਨੂੰ ਹੀ ਆਪਣਾ ਕਾਰੋਬਾਰ ਬਣਾ ਲਿਆ। ਮੇਰੀ ਜ਼ਿੰਦਗੀ 'ਚ ਰੰਗ ਭਰ ਗਏ। ਫਿਰ ਮੇਰੀ ਜ਼ਿੰਦਗੀ 'ਚ ਤੇਰੀ ਮਾਂ ਆਈ, ਉਹਨੇ ਹੋਰ ਰੰਗ ਭਰ ਦਿੱਤੇ। ਫਿਰ ਤੇਰਾ ਜਨਮ ਹੋਇਆ, ਤੂੰ ਮੇਰੀ ਜ਼ਿੰਦਗੀ 'ਚ ਹੋਰ ਰੰਗ ਭਰ ਦਿੱਤੇ। ਉਹ ਸਾਰੇ ਰੰਗ ਮੈਂ ਤੈਨੂੰ ਦੇ ਦਿੱਤੇ। ਹੁਣ ਤੂੰ ਦੱਸ ਰਾਵੀ, ਇਹਨਾਂ ਰੰਗਾਂ ਨੂੰ ਤੇਰੀ ਜ਼ਿੰਦਗੀ 'ਚੋਂ ਕਿਵੇਂ ਕੱਢ ਦਿਆਂ? ਇਹਨਾਂ ਰੰਗਾਂ ਨਾਲ ਭਰੀ ਜ਼ਿੰਦਗੀ ਤੇਰੀ, ਇਹਨੂੰ ਬੇਰੰਗ ਕਿਵੇਂ ਕਰ ਦਿਆਂ ਮੈਂ? ਰਾਵੀ, ਮੇਰੇ ਲਈ ਆਪਣੇ ਸੁਪਨਿਆਂ ਦੀ ਬਲੀ ਨਾ ਚੜਨ ਦੇਈਂ। ਨਹੀਂ ਰਾਵੀ।
ਜੇ ਸੁਪਨੇ ਪੂਰੇ ਹੋ ਜਾਣ ਨਾ ਬਾਪੂ, ਤੇ ਫਿਰ ਉਹ ਸੁਪਨੇ ਨਹੀਂ ਰਹਿੰਦੇ। ਨਾਲੇ ਤੂੰ ਨਾ ਮੇਰੇ ਸੁਪਨੇ ਨੂੰ ਸੁਪਨੇ ਹੀ ਰਹਿਣ ਦੇ, ਮੈਂ ਖੁਸ਼ ਹਾਂ।
ਆ ਲੈ, ਥੱਕ ਗਈ ਹੋਏਂਗੀ, ਚਾਹ ਦਾ ਘੁੱਟ ਭਰ ਲੈ।
ਲਿਆ ਬਈ।
ਆ ਤੈਹਾਂ ਤਾਂ ਮੈਂ ਲਾ ਦਿੰਨੀ ਆ।
ਨਹੀਂ ਨਹੀਂ, ਮੈਂ ਆਪੇ ਲਾ ਲਾਂਗੀ। ਚਾਹ ਦੀ ਬੜੀ ਲੋੜ ਸੀ ਐਸ ਵੇਲੇ।
ਉਹ ਕੁੜੀ ਵਾਲਿਆਂ ਦੇ ਦਿਨ ਲੈਣ ਕਦੋਂ ਜਾਣਾ?
ਮੈਂ ਤੇ ਸੋਚਨੀ ਆਂ ਕੱਲ੍ਹ ਹੀ ਚਲੀ ਜਾਵਾਂ। ਕੁੜੀ ਦਾ ਪਿਓ ਕੋਈ ਪੁਆੜਾ ਨਾ ਪਾ ਦੇ। ਦਰਅਸਲ ਆਪਾਂ ਨੂੰ ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਦਾ ਕੋਈ ਲਾਲਚ ਨਹੀਂ। ਵਾਹਿਗੁਰੂ ਦਾ ਦਿੱਤਾ ਬਹੁਤ ਕੁਝ ਏ। ਬਸ ਮਨ 'ਚ ਇਹ ਖਿਆਲ ਸੀ, ਮੈਂ ਕਿਹਾ ਜੱਗੂ ਬੜਾ ਔਖਾ ਤਿਆਰ ਹੋਇਆ ਵਿਆਹ ਲਈ, ਕਿਤੇ ਨਾ ਨਾ ਕਰ ਦੇਣ।
ਐਂ ਦੱਸ, ਉਹਨਾਂ ਨੂੰ ਜੱਗੂ ਨਾਲੋਂ ਵਧੀਆ ਮੁੰਡਾ ਕਿਤੇ ਮਿਲਣ ਲੱਗਾ?
ਲੈ, ਮੁੰਡਾ ਤੇ ਮੇਰਾ ਹੀਰਾ ਹੈ, ਹੀਰਾ।
ਤੇ ਕੁੜੀ ਵੀ ਫਿਰ ਬਹੁਤ ਸੋਹਣੀ ਹੋਣੀ।
ਬਹੁਤ ਸੋਹਣੀ ਏ, ਐਵੇਂ ਥੋੜ੍ਹੀ ਮੇਰੇ ਪੁੱਤਰ ਦਾ ਦਿਲ ਆਇਆ ਉਹਦੇ ਤੇ।
ਹਾਂ, ਮੈਂ ਤੇ ਨਾ ਇਸ ਵੀਰਵਾਰ ਨੂੰ ਪੀਰਾਂ ਦੇ ਮੰਨਤ ਦਾ ਦੀਵਾ ਬਾਲ ਆਈ ਸੀ। ਮੈਂ ਕਿਹਾ ਤੁਸੀਂ ਕੱਲ੍ਹ ਨੂੰ ਦਿਨ ਲੈਣ ਜਾਣਾ, ਅੱਲਾ ਮਿਹਰ ਕਰੇ।
ਵਾਹਿਗੁਰੂ ਭਲੀਆਂ ਲਿਖੇ।
ਮੈਂ ਰਾਵੀ ਬਾਰੇ ਗੱਲ ਕਰਨ ਆਈ ਹਾਂ।
ਰਾਵੀ ਬਾਰੇ
ਆਹੋ ਮਾਮਾ, ਤੇ ਆ ਮਾਤਾ ਨੂੰ ਵੀ ਮੈਂ ਜ਼ਿੱਦ ਕਰਕੇ ਲਿਆਇਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਖੁੱਲ੍ਹ ਕੇ ਬੋਲ।
ਤੁਸੀਂ ਬਸ ਇਹ ਸਮਝ ਲਓ ਮਾਮਾ ਕਿ ਅੱਜ ਪਹਿਲੀ ਵਾਰ ਤੁਹਾਡਾ ਭਾਂਜਾ ਤੁਹਾਡੇ ਤੋਂ ਕੁਝ ਮੰਗਣਾ ਚਾਹੁੰਦਾ।
ਅੱਜ ਮੇਰੇ ਕੋਲ ਮੇਰੇ ਭਾਂਜੇ ਨੂੰ ਦੇਣ ਵਾਸਤੇ ਕੁਝ ਨਹੀਂ ਹੈ। ਹੁਣ ਤਾਂ ਲੱਗਦਾ ਏ ਇਹ ਘਰ ਵੀ ਖੁੱਸ ਜਾਣਾ ਹੈ।
ਨਹੀਂ ਵੀਰ, ਇਹ ਘਰ ਤੇਰਾ ਸੀ ਤੇ ਤੇਰਾ ਹੀ ਰਹੂਗਾ। ਤੈਨੂੰ ਇਸ ਘਰ ਚੋਂ ਕੋਈ ਨਹੀਂ ਕੱਢ ਸਕਦਾ।
ਕੀ ਮਤਲਬ?
ਉੱਚੇ ਪਿੰਡ ਦੀ ਸ਼ਾਣੀ ਦਾ ਮੁੰਡਾ ਮੇਰੇ ਬਾਲੇ ਦਾ ਬਹੁਤ ਵਧੀਆ ਦੋਸਤ ਹੈ।
ਨਿੱਕੇ ਵੀਰੇ ਵਾਂਗੂ ਪਿਆਰ ਕਰਦਾ ਮੈਨੂੰ। ਗੁੱਸੇ ਦਾ ਥੋੜਾ ਤੇਜ਼ ਹੈ, ਪਰ ਦਿਲ ਦਾ ਬੁਰਾ ਨਹੀਂ ਹੈ ਉਹ ਮਾਮਾ। ਰਾਵੀ ਦੀਦੀ ਨੂੰ ਬਹੁਤ ਖੁਸ਼ ਰੱਖੂਗਾ।
ਹਾਂ,
ਅੱਛਾ, ਤੇ ਪਹਿਲੀ ਵਾਰੀ ਮੇਰੇ ਕੋਲੋਂ ਕੁਝ ਮੰਗਣ ਆਇਆ ਹੈ, ਉਹ ਵੀ ਗੈਰਾਂ ਵਾਸਤੇ।
ਉਹ ਗੈਰ ਤੇਰੇ ਹੋਣ ਵਾਲੇ ਕੁੜਮ ਨੇ ਵੀਰ,
ਕੁੜਮ ਕੁੜਮ ਰਿਸ਼ਤਿਆਂ ਨਾਲ ਹੁੰਦੇ ਐ, ਤੇ ਇਹੋ ਜਿਹੇ ਜ਼ਬਰਦਸਤੀ ਦੇ ਰਿਸ਼ਤਿਆਂ ਨੂੰ ਮੈਂ ਨਹੀਂ ਮੰਨਦਾ।
ਪਰ ਤੈਨੂੰ ਮੰਨਣਾ ਪਊਗਾ ਆਪਣੇ ਇਸ ਘਰ ਨੂੰ ਬਚਾਉਣ ਲਈ।
ਘਰ? ਤੂੰ ਕਹਿੰਨੀ ਹੈ ਕਿ ਇਸ ਘਰ ਦੀ ਖਾਤਰ ਮੈਂ ਮੈਂ ਆਪਣੀ ਧੀ ਨੂੰ ਦਾਅ ਤੇ ਲਾ ਦਿਆਂ?
ਦਾਅ ਤੇ? ਇਹ ਕਿਹੋ ਜਿਹੀਆਂ ਗੱਲਾਂ ਕਰਦਾ ਏ ਵੀਰ? ਉਹ ਉੱਚੇ ਪਿੰਡ ਦੀ ਸ਼ਾਣੀ ਐ, ਸ਼ਾਣੀ। ਉਹਦਾ ਵੀ ਨਾਂ ਐ, ਰੁਤਬਾ ਐ। ਸੱਚ ਮੰਨੇ, ਉਹ ਰਾਵੀ ਨੂੰ ਬੜਾ ਖੁਸ਼ ਰੱਖੂਗੀ।
ਉੱਚੇ ਮਹਿਲਾਂ ਵਾਲਿਆਂ ਦੇ ਦਿਲ ਨੀਵੇਂ ਹੁੰਦੇ ਆ ਦੁਰਗਾ।
ਪਰ ਸਾਡੀ ਧੀ ਦੇ ਨਸੀਬ ਬਹੁਤ ਉੱਚੇ ਨੇ ਵੀਰ। ਉਹਦੇ ਬਾਰੇ ਤਾਂ ਸੋਚ। ਧੀਆਂ ਨੇ ਜਿਹੜੇ ਘਰ ਵਿਆਹ ਕੇ ਜਾਣਾ ਹੁੰਦਾ ਹੈ ਨਾ, ਉਹ ਉੱਥੇ ਹੀ ਜਾਂਦੀਆਂ ਨੇ।
ਪਰ ਦੁਰਗਾ,
ਜ਼ਰਾ ਸੋਚ ਵੀਰ, ਜਵਾਨ ਧੀ ਨੂੰ ਲੈ ਕੇ ਕਿੱਥੇ ਧੱਕੇ ਖਾਏਂਗਾ ਤੂੰ? ਆਪਣੀ ਪੱਗ ਤੇ ਰੋਲੇਂਗਾ ਹੀ, ਧੀ ਨੂੰ ਵੀ ਰੋਲੇਂਗਾ।
ਜਦੋਂ ਸਾਰੇ ਜਾਣੇ ਇੱਕੋ ਗੱਲ ਕਹਿ ਰਹੇ ਨੇ ਤਾਂ ਫਿਰ ਤੁਸੀਂ ਕਿਉਂ ਜਿੱਦ ਫੜੀ ਬੈਠੇ ਹੋ?
ਠੀਕ ਹੈ, ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ ਹੈ, ਤੁਹਾਡੀ ਮਰਜ਼ੀ।
ਦੁਰਗਾ ਭੈਣ, ਤੁਸੀਂ ਜਾਂਦੇ ਹੋਏ ਰਾਵੀ ਦੇ ਸਹੁਰੇ ਘਰ ਸੁਨੇਹਾ ਲਾ ਜਿਓ, ਸਾਨੂੰ ਇਹ ਰਿਸ਼ਤਾ ਮਨਜ਼ੂਰ ਹੈ। ਪਹਿਲੇ ਚੰਦ ਦੀ ਬਾਰਾਂ ਤਰੀਕ ਨੂੰ ਬਰਾਤ ਲੈ ਕੇ ਆ ਜਾਣ।
ਠੀਕ ਹੈ ਭਾਬੀ, ਚੰਗਾ।
ਪੈਰੀ ਪੈਣਾ ਮਾਈ।
ਜਿਉਂਦਾ ਰਹਿ। ਜੱਗੂ।
ਹਾਂਜੀ।
ਮੈਂ ਸੋਚਨੀ ਆ ਅੱਜ ਸ਼ਾਮੀ ਆਪਾਂ ਰੰਗੂ ਵੱਲ ਜਾ ਕੇ ਨਾ ਵਿਆਹ ਦੀ ਤਰੀਕ ਪੱਕੀ ਕਰ ਆਈਏ।
ਠੀਕ ਹੈ, ਜਿਵੇਂ ਤੁਸੀਂ ਕਹੋ, ਜਾ ਆਉਣੇ ਆਪਾਂ।
बाहर कोई आया है।
ਕੌਣ ਹੈ?
जी पता नहीं, कह रहे हरियालीपुर से हैं।
ਅੰਦਰ ਲਿਆ ਫਟਾਫਟ ਉਹਨਾਂ ਨੂੰ।
ਜੀ।
ਕਿਤੇ ਰੰਗੂ ਤੇ ਨਹੀਂ ਆ ਗਿਆ?
ਦੇਖਦੇ ਹਾਂ।
ਨਮਸਤੇ ਜੀ।
ਨਮਸਤੇ ਜੀ, ਅ, ਬੈਠੋ। ਮੈਂ ਪਛਾਣਿਆ ਨਹੀਂ ਤੁਹਾਨੂੰ।
ਮਾਈ, ਇਹ ਕੁੜੀ ਵਾਲੇ ਪਾਸਿਓਂ ਨੇ। ਇਹ ਕੁੜੀ ਦੀ ਭੂਆ ਹੈ ਤੇ ਇਹ ਇਹਨਾਂ ਦੇ ਬੱਚੇ ਨੇ।
ਅੱਛਾ, ਤੁਸੀਂ ਰੰਗੂ ਦੀ ਭੈਣ ਹੋ।
ਜੀ ਸ਼ਾਣੀ ਜੀ।
ਹਾਏ ਸ਼ਾਣੀ ਜੀ ਕਿਉਂ? ਹੁਣ ਮੈਂ ਤੁਹਾਡੀ ਕੁੜਮਣੀ ਆ, ਮੈਨੂੰ ਭੈਣ ਕਹਿ ਸਕਦੇ ਹੋ। ਬਾਸੂ, ਫਟਾਫਟ ਖਾਣ ਪੀਣ ਦਾ ਪ੍ਰਬੰਧ ਕਰ ਕੁਛ।
ਨਹੀਂ ਜੀ, ਅਸੀਂ ਸਭ ਖਾ ਪੀ ਕੇ ਆਏ ਹਾਂ ਜੀ।
ਚੱਲ ਬਾਸੂ, ਚਾਹ ਹੀ ਲੈ ਆ ਫਿਰ।
ले आए जी।
ਮੈਂ ਤੁਹਾਡੀ ਪੱਗ ਨੂੰ ਗੁਲਾਬੀ ਰੰਗ ਚਾੜ੍ਹ ਦਿੱਤਾ ਏ। ਬਰਾਤ ਵਾਲੇ ਦਿਨ ਤੁਸੀਂ ਆਹੀ ਪੱਗ ਬੰਨ੍ਹਣਾ।
ਜਦ ਜ਼ਿੰਦਗੀ ਦੇ ਰੰਗ ਹੀ ਖਤਮ ਹੋ ਜਾਣ ਤਾਂ ਪੱਗ ਦੇ ਰੰਗ ਦਾ ਕੀ ਕਰਨਾ ਹੈ?
ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ ਰਾਵੀ ਦੇ ਬਾਪੂ?
ਕਾਸ਼ ਕਿ ਮੈਂ ਰਾਵੀ ਦਾ ਬਾਪੂ ਬਣ ਕੇ ਵਿਖਾਉਂਦਾ, ਪਰ ਮੈਂ ਤਾਂ ਇੱਕ ਬੁਜ਼ਦਿਲ ਇਨਸਾਨ ਨਿਕਲਿਆ।
ਤੁਸੀਂ ਬੁਜ਼ਦਿਲ ਇਨਸਾਨ ਨਹੀਂ ਹੋ, ਤੁਸੀਂ ਤਾਂ ਬਹੁਤ ਬਹਾਦਰ ਹੋ ਤੇ ਤੁਹਾਡੀ ਤਾਕਤ ਹੈ ਤੁਹਾਡੀ ਧੀ। ਤੁਸੀਂ ਦੇਖ ਲੈਣਾ, ਵਾਹਿਗੁਰੂ ਨੇ ਇੱਕ ਦਿਨ ਸਭ ਕੁਝ ਠੀਕ ਕਰ ਦੇਣਾ।
ਬਸ ਰੱਬ ਦੇ ਆਸਰੇ ਤੇ ਤੁਰਿਆ ਫਿਰਦਾ, ਨਹੀਂ ਤਾਂ ਪਤਾ ਨਹੀਂ ਕਦੋਂ ਦਾ ਮੁੱਕ ਜਾਂਦਾ।
ਓਹੋ, ਫਿਰ ਉਹੀ ਉਦਾਸੀ ਵਾਲੀਆਂ ਗੱਲਾਂ। ਸ਼ਗਨਾਂ ਵਾਲਾ ਘਰ ਏ, ਹੁਣ ਤੁਸੀਂ ਇਹੋ ਜਿਹੀਆਂ ਗੱਲਾਂ ਛੱਡ ਕੇ ਨਾ ਵਿਆਹ ਬਾਰੇ ਸੋਚੋ। ਅੱਛਾ, ਤੁਹਾਡੀ ਪੱਗ ਨੂੰ ਮਾਵਾ ਵੀ ਲਾ ਦਿਆਂ? ਇਹਦੇ ਨਾਲ ਤੁਰਲਾ ਉੱਚਾ ਬਣੇਗਾ ਤੁਹਾਡਾ।
ਜਦ ਅੱਖਾਂ ਨੀਵੀਆਂ ਹੋ ਜਾਣ ਤਾਂ ਉੱਚੇ ਤੁਰਲੇ ਨੂੰ ਕੀ ਕਰਨਾ ਹੈ?
ਹਾਏ ਓ ਰੱਬਾ, ਤੁਸੀਂ ਨਹੀਂ ਬਾਜ਼ ਆਉਣਾ ਇਹਨਾਂ ਗੱਲਾਂ ਤੋਂ। ਉਹ ਰੱਬ ਦਾ ਵਾਸਤਾ ਏ, ਧੀ ਦੇ ਚੰਗੇ ਨਸੀਬ ਬਾਰੇ ਸੋਚੋ। ਜੇ ਵਾਹਿਗੁਰੂ ਨੇ ਚਾਹਿਆ ਨਾ ਤੇ ਸਾਡੀ ਧੀ ਉਸ ਘਰ ਵਿੱਚ ਬਹੁਤ ਖੁਸ਼ ਰਹੇਗੀ।
ਨਾ ਵੀ ਖੁਸ਼ ਰਹੇ, ਉਹਨੇ ਕਿਹੜਾ ਕਦੀ ਗਿਲਾ ਕਰਨਾ ਹੈ? ਉਹਨੇ ਕਦੀ ਆਪਣੀ ਖੁਸ਼ੀ ਬਾਰੇ ਸੋਚਿਆ ਹੀ ਨਹੀਂ, ਬਸ ਸਾਨੂੰ ਵੇਖ ਕੇ ਹੀ ਖੁਸ਼ ਹੋ ਜਾਂਦੀ ਹੈ।
ਤਾਂ ਫਿਰ ਉਹਦੀ ਖੁਸ਼ੀ ਲਈ ਹੀ ਖੁਸ਼ ਹੋ ਲਵੋ।
ਹਾਂ, ਹੋ ਜਾਨਾ ਖੁਸ਼, ਬਹੁਤ ਖੁਸ਼, ਬਲਕਿ ਖੁਸ਼ੀ 'ਚ ਤਾੜੀਆਂ ਵਜਾਵਾਂਗਾ।
ਚਲੋ ਚੰਗਾ ਜੀ, ਹੁਣ ਅਸੀਂ ਚੱਲਦੇ ਹਾਂ, ਹਨੇਰਾ ਹੋਣ ਤੋਂ ਪਹਿਲਾਂ ਘਰ ਪਹੁੰਚਾਂਗੇ।
ਮੈਂ ਤੇ ਕਹਿੰਨੀ ਆ ਰਾਤ ਅੱਜ ਇੱਥੇ ਹੀ ਰਹੋ।
ਨਹੀਂ ਜੀ, ਜਿੱਥੇ ਧੀਆਂ ਦਿੱਤੀਆਂ ਹੋਣ ਨਾ, ਉੱਥੇ ਰਾਤ ਨਹੀਂ ਰਹੀਦਾ।
ਤੁਸੀਂ ਇਹਨੂੰ ਰਾਵੀ ਦਾ ਸਹੁਰਾ ਘਰ ਨਾ ਸਮਝੋ, ਉਹਦਾ ਆਪਣਾ ਹੀ ਘਰ ਸਮਝੋ।
ਤੁਹਾਨੂੰ ਮਿਲਣ ਤੋਂ ਪਹਿਲਾਂ ਨਾ ਮੇਰੇ ਮਨ 'ਚ ਡਰ ਜਿਹਾ ਸੀ ਕਿ ਪਤਾ ਨਹੀਂ ਤੁਸੀਂ ਮੇਰੀ ਭਤੀਜੀ ਨਾਲ ਕਿਹੋ ਜਿਹਾ ਸਲੂਕ ਕਰੋਗੇ, ਪਰ ਤੁਹਾਨੂੰ ਮਿਲਣ ਤੋਂ ਬਾਅਦ ਮੈਨੂੰ ਸਕੂਨ ਹੋ ਗਿਆ ਕਿ ਮੇਰੀ ਭਤੀਜੀ ਇੱਥੇ ਬਹੁਤ ਖੁਸ਼ ਰਹੂਗੀ।
ਮੈਂ ਤੇ ਕਹਿੰਨੀ ਆ ਰਾਜ ਕਰੇਗੀ ਰਾਜ। ਇੱਕੋ ਇੱਕ ਤੇ ਪੁੱਤ ਏ ਮੇਰਾ।
ਅੱਛਾ ਮਾਈ, ਤੇ ਮੈਂ ਤਾਂ ਕੁਝ ਲੱਗਦੀ ਨਹੀਂ ਨਾ ਇਸ ਘਰ ਦੀ।
ਹਾਏ ਮੈਂ ਮਰ ਜਾਂ, ਤੂੰ ਤੇ ਰੌਣਕ ਏ ਮੇਰੇ ਘਰ ਦੀ। ਇਹ ਮੀਤੂ ਏ, ਮੇਰੀ ਧੀ।
ਨਮਸਤੇ।
ਸਤਿ ਸ਼੍ਰੀ ਅਕਾਲ ਜੀ।
ਮੀਤੂ, ਇਹ ਤੇਰੀ ਭਾਬੋ ਦੀ ਭੂਆ ਤੇ ਭੂਆ ਦੇ ਬੱਚੇ ਵਿਆਹ ਦੀ ਤਰੀਕ ਪੱਕੀ ਕਰਨ ਆਏ ਨੇ।
ਸੱਚੀ ਵਿਆਹ ਦੀ ਤਰੀਕ?
ਹਾਂ।
ਛੇਤੀ ਦੱਸੋ ਨਾ ਮਾਈ, ਫਿਰ ਕਦ ਦੀ ਤੁਸੀਂ ਪੱਕੀ ਕੀਤੀ ਹੈ ਵਿਆਹ ਦੀ ਤਰੀਕ? ਹਾਏ ਓ ਰੱਬਾ, ਮੇਰੇ ਕੋਲ ਤਾਂ ਬਸ ਇੱਕੋ ਹੀ ਸੂਟ ਆ ਹਜੇ, ਹੋਰ ਸੂਟ ਸਵਾਉਣ ਲਈ ਵੀ ਦੇਣੇ ਆ ਮੈਂ ਤਾਂ, ਨਾਲੇ ਨਾਲੇ ਕੰਗਨ ਰਹਿ ਗਏ ਮੇਰੇ ਲੈਣੇ।
ਵੇਖਦੇ ਪਏ ਹੋ ਇਹਦਾ ਚਾਅ।
ਚੰਨ ਦੀ ਬਾਰਾਂ ਰੱਖੀ ਏ ਕੁੜੀਏ।
ਬਾਰਾਂ ਤਰੀਕ।
ਚਲੋ ਚੰਗਾ ਜੀ, ਹੁਣ ਅਸੀਂ ਚੱਲਦੇ ਹਾਂ।
ਚੰਗਾ।
ਚੰਗਾ।
ਆ ਜਾਓ ਪੁੱਤ।
ਤੈਨੂੰ ਪਤਾ ਹੈ ਤਾਰਾ, ਮੈਂ ਇੱਕ ਮੇਲੇ 'ਚ ਇੱਕ ਕਰਤੱਬ ਦੇਖਿਆ ਸੀ। ਉਹਨੂੰ ਮੌਤ ਦਾ ਗੋਲਾ ਕਹਿੰਦੇ ਸੀ। ਉਹਦੇ 'ਚ ਇੱਕ ਆਦਮੀ ਆਪਣੇ ਗਲ 'ਚ ਟਾਇਰ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਪਾਣੀ 'ਚ ਛਾਲ ਮਾਰ ਦਿੰਦਾ ਸੀ। ਜਦੋਂ ਉਸ ਛਾਲ ਮਾਰੀ ਤਾਂ ਤਾਂ ਲੋਕੀ ਤਾੜੀਆਂ ਵਜਾਉਣ ਲੱਗ ਪਏ। ਮੈਂ ਵੀ ਤਾੜੀਆਂ ਮਾਰੀਆਂ। ਸਾਰੇ ਬੜੇ ਖੁਸ਼ ਸੀ। ਅਚਾਨਕ ਮੇਰਾ ਧਿਆਨ ਉਸ ਆਦਮੀ ਦੇ ਬੀਵੀ ਬੱਚਿਆਂ ਵੱਲ ਪਿਆ। ਮੈਂ ਦੇਖਿਆ ਉਹ ਵੀ ਤਾੜੀਆਂ ਵਜਾ ਰਹੇ ਸੀ। ਮੈਂ ਪਰੇਸ਼ਾਨ ਹੋ ਗਿਆ। ਮੇਰੀਆਂ ਮੇਰੀਆਂ ਤਾੜੀਆਂ ਰੁਕ ਗਈਆਂ। ਮੇਰੇ ਮੇਰੇ ਜ਼ਿਹਨ 'ਚ ਕਈ ਸਵਾਲ ਪੈਦਾ ਹੋ ਗਏ ਕਿ ਉਹਦੇ ਬੀਵੀ ਬੱਚੇ ਕਿਉਂ ਤਾੜੀਆਂ ਵਜਾ ਰਹੇ ਸੀ। ਅੱਜ ਅੱਜ ਮੈਨੂੰ ਉਹਨਾਂ ਸਵਾਲਾਂ ਦੇ ਜਵਾਬ ਮਿਲ ਗਏ। ਉਹਦੇ ਬੀਵੀ ਬੱਚੇ ਇਸ ਕਰਕੇ ਤਾੜੀਆਂ ਵਜਾ ਰਹੇ ਸੀ, ਉਹਨੇ ਇਸ ਕਰਕੇ ਆਪਣੇ ਆਪ ਨੂੰ ਅੱਗ ਲਾਈ ਸੀ ਤਾਂ ਕਿ ਉਹਦੇ ਘਰ ਦਾ ਚੁੱਲ੍ਹਾ ਬਲਦਾ ਰਵੇ। ਤੇ ਅੱਜ ਅੱਜ ਸਾਡਾ ਘਰ ਆਬਾਦ ਕਰਨ ਲਈ ਰਾਵੀ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਤਾਂ ਕਿ ਉਹਦਾ ਇਹ ਘਰ ਆਬਾਦ ਰਵੇ। ਪਰ ਤੂੰ ਪਰੇਸ਼ਾਨ ਨਾ ਹੋਈ ਤਾਰਾ, ਮੈਂ ਮੈਂ ਬਹੁਤ ਖੁਸ਼ ਹਾਂ। ਮੈਂ ਵੀ ਤਾੜੀਆਂ ਵਜਾਵਾਂਗਾ, ਮੈਂ ਵੀ ਨੱਚਾਂਗਾ, ਭੰਗੜੇ ਪਾਵਾਂਗਾ ਮੈਂ, ਤਾਂ ਕਿ ਤਾਂ ਕਿ ਘਰ ਖੁਸ਼ ਰਵੇ। ਕੀ ਕਰਾਂ, ਸ਼ਗਨਾਂ ਵਾਲਾ ਘਰ ਹੈ ਨਾ, ਮੈਂ ਵੀ ਭੰਗੜੇ ਪਾਵਾਂਗਾ। ਤੇ ਹਾਂ, ਮੇਰੇ ਤੁਰਲੇ ਨੂੰ ਦੱਬ ਕੇ ਕਲਫ ਲਾਈ, ਮਾਵਾ ਲਾਈ ਦੱਬ ਕੇ, ਤਾਂ ਕਿ ਮੇਰਾ ਤੁਰਲਾ ਇੰਨਾ ਉੱਚਾ ਹੋਵੇ ਕਿ ਮੇਰੀਆਂ ਨੀਵੀਆਂ ਅੱਖਾਂ ਉਹਦੇ 'ਚ ਛੁਪ ਜਾਣ, ਛੁਪ ਜਾਣ ਉਹਦੇ 'ਚ।
ਤੇਰੀ ਪੱਗ ਬਚਾ ਲਈ ਹੈ ਬਾਪੂ। ਮੈਂ ਆਪ ਭਾਵੇਂ ਡਿੱਗ ਜਾਂਦੀ, ਪਰ ਤੇਰੀ ਪੱਗ ਨੂੰ ਨਹੀਂ ਸੀ ਡਿੱਗਣ ਦੇਣਾ।
ਛੱਡ ਮੇਰਾ ਹੱਥ।
ਤੂੰ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦੀ, ਕਿਉਂਕਿ ਜੇ ਤੂੰ ਮੇਰੇ ਨਾਲ ਜਾਏਗਾ ਤੇ ਮੈਨੂੰ ਹਰ ਵੇਲੇ ਨਾਟੂ ਦੀ ਯਾਦ ਦਿਲਾਏਗਾ। ਸ਼ੰਮੋ, ਦਰਗਾਹ ਤੇ ਜਾ ਕੇ ਮੇਰੇ ਨਾਮ ਦਾ ਧਾਗਾ ਖੋਲ ਆਈ। ਰੱਬ ਦੇ ਨਾਲ ਪਾਈ ਹੋਈ ਕਮੇਟੀ ਮੇਰੀ ਅੱਧ 'ਚ ਹੀ ਮੁੱਕ ਗਈ।